ਲਓ ਜੀ, ਹੁਣ ਆਪਾਂ ਪਹੁੰਚੇ ਆ ਮਾਨ ਸਟੇਬਲ ਵਾਲਿਆਂ ਕੋਲ। ਇਹਨਾਂ ਕੋਲ ਚਾਰ ਜਾਨਵਰ ਲੈ ਕੇ ਪਹੁੰਚੇ ਇੱਥੇ, ਬਹੁਤ ਹੀ ਟੌਪ ਕੁਆਲਿਟੀ ਦੇ ਜਾਨਵਰ ਵੀ ਵਿਖਾਉਂਦੇ ਆ, ਕੱਲੇ ਕੱਲੇ ਡਿਟੇਲ ਵੀ ਦੱਸਾਂਗੇ ਤੁਹਾਨੂੰ। ਤੇ ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕਿਹੜਾ ਏਰੀਆ ਆਪਣਾ?
ਆਪਣਾ ਬਾਈ ਆ ਮੁਕਤਸਰ ਏਰੀਆ ਹੀ ਆ, ਪਿੰਡ ਬਾਬਾ ਜੀ ਆਪਣਾ, ਇੱਕ 25
25 ਕਿਲੋਮੀਟਰ।
ਹਾਂਜੀ।
ਤੇ ਇਹਦੀ ਬਾਈ ਕੀ ਡਿਟੇਲ ਹੈ?
ਤੇ ਬਾਈ ਘੋੜੀ ਜਾਰਾ ਆਪਣੀ, ਸਿਰਫ ਨੱਕ ਘੋੜੇ ਦੀ ਬੱਚੀ ਹੈ। ਹਾਂਜੀ। ਏਜ ਇਹਦੀ ਹੈਗੀ ਹੈ ਜੀ 8 ਸਾਲ, ਕੱਦ ਦਾ 64।
ਹਾਂਜੀ। ਇਹ ਸੇਲ ਵਾਸਤੇ ਆ?
ਨਹੀਂ, ਸੇਲ ਵਾਸਤੇ ਨਹੀਂ, ਵੈਸੇ ਹੀ ਲਿਆਈ
ਸ਼ੋਅ ਵਾਸਤੇ ਵਿਖਾਉਣ ਲੈ ਕੇ।
ਹਾਂਜੀ।
ਠੀਕ ਹੈ, ਤੇ ਜਿਹੜੀ
ਇਹ ਆਪਾਂ ਬਰੀਡਿੰਗ ਵਾਸਤੇ ਘੋੜੀ ਰੱਖਣੀ ਹੈ ਅੱਗੇ।
ਆਪਣੇ ਫਾਰਮ ਤੇ ਕਿੰਨੇ ਜਾਨਵਰ ਆ ਟੋਟਲ?
ਆਪਣੇ ਫਾਰਮ ਤੇ ਪੰਜ ਹੋਰ ਆ ਤੇ ਪੰਜ ਆਪਣੇ, 10 ਜਾਨਵਰ ਆ।
ਸਟਾਲੀਅਨ ਹੈਗਾ ਆਪਣੇ?
ਸਟਾਲੀਅਨ ਹੈ। ਇਹ ਘੋੜੀਆਂ ਹੀ ਹੈ ਬਰੀਡਿੰਗ ਵਾਲੀਆਂ। ਇਹ ਕਾਲੇ ਕਾਂਟੇ ਘੋੜੀ ਦੀ ਬੱਚੀ ਹੈ ਜੀ। ਡਾਇਰੈਕਟ, ਹਾਂਜੀ। ਤੇ ਹੁਣ ਬਾਹਰ ਆਪਾਂ ਨੂੰ ਇਹ ਜਿਹੜਾ ਬਾਈ
ਇਹਦੀ ਉਮਰ ਕਿੰਨੀ ਹੈ?
ਇਹਦੀ ਉਮਰ 6 ਸਾਲ ਆ, ਕੱਦ ਦਾ 61 ਹੈ।
ਇਹ ਵੀ
ਚੈਂਪੀਅਨ ਘੋੜੀ ਹੈ।
ਕਿੰਨੇ ਕੰਪੀਟੀਸ਼ਨ ਜਿੱਤੀ ਹੈ?
ਇਹ ਪੰਜ
ਤੇ ਆਪਣੇ ਕਾਹਦਾ ਕੰਪੀਟੀਸ਼ਨ?
ਡਾਂਸ। ਬਹੁਤ ਸੋਹਣਾ ਡਾਂਸ ਕਰਦੀ ਹੈ।
ਇਹਦੀ ਕੀ ਡਿਟੇਲ ਹੈ?
ਬਈ ਇੱਥੇ ਆਪਣੇ ਚਿੱਤੌੜਗੜ੍ਹ ਘੋੜਾ ਹੋਇਆ ਸੀ ਇੱਕ ਨਾਗਰਾਜ ਘੋੜਾ, ਉਹਦੀ ਬੱਚੀ ਹੈ ਜੀ ਇਹ। ਹਾਂ, ਇਹਦੀ
ਕਿਹੜੀ ਵੈਰਾਈਟੀ ਦੇ ਹੁੰਦੇ ਆ?
ਇਹਨਾਂ ਦੀ ਡਾਈਟ ਦਾ ਕੀ?
ਡਾਈਟ ਤਾਂ ਬਸ ਆਪਣੀ ਐਸਐਸਪੀ ਚੱਲਦੀ ਬਾਕੀ ਚੱਲਦਾ ਬਹੁਤ।
ਪਤਾ ਹੀ ਹੈ।
ਆਪਾਂ ਪਲੈਟੀਨਮ ਚੱਲਦੀ ਆ, ਜਿਵੇਂ ਸੂਣ ਵਾਲੀਆਂ ਘੋੜੀ ਨੂੰ ਅੱਡ, ਬੱਚੇ ਵਾਲੀ ਨੂੰ ਅੱਡ। ਹਾਂਜੀ। ਹਾਂਜੀ। ਘੋੜੀ ਦਾ ਨਾਮ ਹੈ ਜੀ ਲਕਸ਼ਮੀ। ਆਪਣੇ ਕੋਲੇ ਪਹਿਲਾਂ ਘੋੜਾ ਹੁੰਦਾ ਸੀ ਰਾਜ ਘੋੜੇ ਦਾ, ਉਹਦੀ ਇਹ ਬੱਚੀ ਹੈ ਜੀ, ਉਮਰ ਇਹਦੀ 6 ਸਾਲ ਆ, ਇਹਦਾ 61 ਜੀ।
ਖਾਲੀ ਹੈ?
ਨਹੀਂ, ਗੱਭਣ ਆ ਜੀ, 7.5 ਮਹੀਨਿਆਂ ਦੀ, ਸਰਤਾਜ ਬਾਈ ਦਾ ਹਾਂਜੀ।
ਕਿਹੜੇ ਏਰੀਏ ਚ ਆਪਣਾ?
ਇਹ ਆਪਣੇ ਜੈਤੋ ਜੀ, ਉਹ ਕਾਲੇ ਕਾਂਟੇ ਦਾ।
ਕਾਲੇ ਕਾਂਟੇ ਡਾਇਰੈਕਟ?
ਹਾਂਜੀ, ਡਾਇਰੈਕਟ।
ਹਾਂਜੀ, 7 ਮਹੀਨੇ।
ਤੇ ਬਾਈ, ਆਪਣਾ ਕੰਟੈਕਟ ਨੰਬਰ
ਕੰਟੈਕਟ ਨੰਬਰ ਹੈਗਾ ਜੀ ਆਪਣਾ 73407 32332।
73407।
ਹਾਂਜੀ, 32332।
32300।
ਹਾਂਜੀ, ਬਾਕੀ ਬੋਰਡ ਤੇ ਦਿਖਾ ਦਿਓ, ਪਾਪਾ ਦਾ ਨੰਬਰ ਵੀ ਬੋਰਡ ਤੇ ਆ।